ਫਿਰੋਜ਼ਪੁਰ 'ਚ ਅੱਜ ਫੇਰ ਇੱਕ ਕਿਸਾਨ ਦੀ ਜ਼ਿੰਦਗੀ ਤੇ ਕਰਜ਼ਾ ਭਾਰੀ ਪੈ ਗਿਆ। ਪਿੰਡ ਝੋਕ ਹਰਿਹਰ ਦੇ ਕਿਸਾਨ ਕੁਲਦੀਪ ਸਿੰਘ ਨੇ ਕਰਜ਼ੇ ਤੋਂ ਨਿਤ ਦਿਨ ਦੀ ਪਰੇਸ਼ਾਨੀ ਤੋਂ ਤੰਗ ਆ ਕੇ ਜ਼ਿੰਦਗੀ ਖਤਮ ਕਰਨ ਦਾ ਰਾਹ ਚੁਣਿਆ। ਕੁੱਲ ਚਾਰ ਏਕੜ ਜ਼ਮੀਨ ਤੇ ਵਾਹੀ ਕਰਨ ਵਾਲੇ ਕੁਲਦੀਪ ਦੇ ਸਿਰ ਤਕਰੀਬਨ ਬਾਈ ਲੱਖ ਦਾ ਕਰਜ਼ਾ ਸੀ। ਇਸ ਜ਼ਮੀਨ 'ਚੋਂ ਕੁਝ ਜ਼ਮੀਨ ਠੇਕੇ ਤੇ ਵੀ ਲਈ ਸੀ। ਕਈ ਸਾਲਾਂ ਤੋਂ ਕਰਜ਼ੇ ਦੀ ਪੰਡ ਭਾਰੀ ਹੁੰਦੀ ਜਾ ਰਹੀ ਸੀ। ਆਪਣੀ ਕੁਝ ਜ਼ਮੀਨ ਤੇ ਕਣਕ ਤੇ ਝੋਨਾ ਲਾਉਣ ਵਾਲੇ ਪੰਤਾਲੀ ਸਾਲਾ ਕੁਲਦੀਪ ਸਿੰਘ ਨੇ ਖੇਤੀ 'ਚ ਐਕਸਪੈਰੀਮੈਂਟ ਕਰਨ ਦੀ ਸੋਚੀ। ਜ਼ਮੀਨ ਦੇ ਕੁਝ ਹਿੱਸੇ ਤੇ ਆਰਗੈਨਿਕ ਸਬਜ਼ੀਆਂ ਉਗਾਉਣ ਲੱਗਾ। ਇਸ ਲਈ ਪੈਸਿਆਂ ਦੀ ਵੀ ਲੋੜ ਸੀ। ਕੁਝ ਪੈਸੇ ਆੜ੍ਹਤੀਆਂ ਕੋਲੋਂ ਫੜੇ, ਕੁਝ ਬੈਂਕਾਂ ਤੋਂ, ਪਰ ਆਰਥਿਕ ਹਾਲਾਤਾਂ ਨੂੰ ਘੁਣ ਲੱਗ ਗਿਆ। ਸਬਜ਼ੀਆਂ ਦੀ ਫਸਲ ਕਈ ਵਾਰ ਖਰਾਬ ਹੋਈ। ਜੋ ਫਸਲ ਹੋਈ ਵੀ, ਉਸ ਦਾ ਵਾਜਬ ਮੁੱਲ ਨਹੀਂ ਮਿਲਿਆ। ਕਰਜ਼ਾ ਦਿਨ ਰਾਤ ਕੁਲਦੀਪ ਨੂੰ ਸਤਾ ਰਿਹਾ ਸੀ। ਕੁਲਦੀਪ ਸਿੰਘ ਘਰੋਂ ਬਿਨਾਂ ਦੱਸੇ ਚਲਾ ਗਿਆ ਅਤੇ ਜ਼ਹਿਰੀਲਾ ਪਦਾਰਥ ਖਾ ਕੇ ਖੁਦਕੁਸ਼ੀ ਕਰ ਲਈ।
ਖੇਤ ਗਏ ਤਿੰਨ ਕੁ ਵਜੇ ਅਤੇ ਅਸੀਂ ਕਾਲ ਕਰਦੇ, ਉਹਨਾਂ ਫੋਨ ਨਹੀਂ ਚੱਕਿਆ। ਉਸ ਤੋਂ ਬਾਅਦ ਜਦੋਂ ਅਸੀਂ ਜਾ ਕੇ ਦੇਖਿਆ ਤਾਂ ਉਹਨਾਂ ਦਵਾਈ ਪੀਤੀ ਹੋਈ ਸੀਗੀ। ਅਸੀਂ ਰਸ ਹਸਪਤਾਲ ਲੈ ਕੇ ਜਾਂਦੇ ਪਏ, ਰਸਤੇ 'ਚ ਮੌਤ ਹੋ ਗਈ। ਢਿੱਲੋਂ ਲੈ ਕੇ ਉਹਨਾਂ ਨੇ ਮ੍ਰਿਤਕ ਕਰਾਰ ਦੇ ਦਿੱਤਾ।
ਪੰਜ ਤੋਂ ਦਸ ਸਾਲ ਤੋਂ ਕਰਜ਼ਾਈ ਕਰਜ਼ਾਈ ਸੀਗਾ ਤੇ ਇੱਧਰ ਦੀ ਜ਼ਮੀਨ ਉਹ ਡੋਬੇ 'ਚ ਇੱਕ ਦੋ ਵਾਰੀ ਆ ਗਈ, ਉਹਦੇ ਕਰਕੇ ਕਾਫੀ ਉਹਨੂੰ ਘਾਟਾ ਪਿਆ। ਤੇ ਹੁਣ ਕਰਜ਼ੇ ਕਰਕੇ ਹਰ ਵਕਤ ਇਹ ਕਰਜ਼ਾ ਕਰਜ਼ਾ ਕਰਜ਼ੇ ਦੇ ਕੋਲ ਜਾਣਾ, ਮੇਰਾ ਕਰਜ਼ਾ ਨਹੀਂ ਲਹਿ ਰਿਹਾ ਹੈਗਾ। ਕਦੇ ਆਰਗੈਨਿਕ ਖੇਤੀ ਵੀ ਕੀਤੀ ਇਹਨੇ, ਹੁਣ ਮਿਰਚਾਂ ਨੇ ਲਾਈਆਂ ਜੀ। ਇਹ ਬਥੇਰਾ ਧੰਦਾ ਪਿੱਟਦਾ ਸੀ, ਪਰ ਕਰਜ਼ੇ ਤੋਂ ਨਿਜਾਤ ਨਹੀਂ।
ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਕਰਜ਼ਾ ਤਾਂ ਲੰਮੇ ਸਮੇਂ ਤੋਂ ਸੀ, ਪਰ ਘਰ ਬੈਂਕ ਵਾਲਿਆਂ ਦੇ ਗੇੜੇ ਜ਼ਿਆਦਾ ਲੱਗਣ ਲੱਗ ਗਏ ਤਾਂ ਕੁਲਦੀਪ ਪਰੇਸ਼ਾਨ ਹੋ ਗਿਆ।
ਮੰਗਣ ਇਹਦੇ ਕੋਲ ਆਉਂਦੇ ਸੀ ਕੋਈ, ਜਿਵੇਂ ਬੈਂਕ ਵਾਲੇ ਵੀ ਇੱਕ ਦੋ ਵਾਰੀ ਆਏ, ਉਹਨਾਂ ਨੂੰ ਆਖਿਆ ਭਾਈ ਵੀ ਇਹਨੂੰ ਪਰੇਸ਼ਾਨ ਨਾ ਇਸ ਤਰ੍ਹਾਂ ਕਰੋ। ਤੇ ਹੋਰ ਵੀ ਇਹਨਾਂ ਕੋਲੇ, ਅਸੀਂ ਤਾਂ ਇਹਨਾਂ ਦੇ ਘਰਾਂ ਦੇ ਵਿੱਚੋਂ ਆ ਤੇ ਕੋਈ ਦੱਸਦਾ ਸੀ ਮੇਰੇ ਕੋਲੇ ਅਕਸਰ ਵੀ ਉਹ ਫਲਾਣੇ ਦੇ ਪੈਸੇ ਲਏ, ਆੜ੍ਹਤੀਆਂ ਤੋਂ ਕਈਆਂ ਦੇ ਪੈਸੇ, ਆੜ੍ਹਤੀ ਵੀ ਇਹਨੇ ਇੱਕ ਦੋ ਤਿੰਨ ਆੜ੍ਹਤੀ ਵੀ ਬਦਲੇ ਜੀ, ਉਹਨਾਂ ਦੇ ਪੈਸੇ ਜਿਵੇਂ ਆਪਾਂ ਲੈ ਲਏ, ਫਿਰ ਅਗਲਾ ਆੜ੍ਹਤੀਆ ਕਰ ਲਿਆ, ਇਸ ਕਰਕੇ ਕਰਜ਼ਾ ਹੀ ਕਾਫੀ ਸੀਗੇ।
ਕਿਸਾਨ ਦਾ ਹਾਲ ਇਹ ਹੋ ਗਿਆ ਕਿ ਜੇਕਰ ਉਹ ਫਸਲੀ ਚੱਕਰ ਚੋਂ ਨਿਕਲ ਕੇ ਕੁਝ ਨਵਾਂ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਸਰਕਾਰੀ ਨੀਤੀਆਂ ਅਤੇ ਮੌਸਮ ਉਸ ਦਾ ਲੱਕ ਤੋੜ ਕੇ ਰੱਖ ਦਿੰਦੇ ਨੇ। ਆਰਗੈਨਿਕ ਖੇਤੀ ਕਰਕੇ ਨਵਾਂ ਪ੍ਰਯੋਗ ਕਰਨ ਦੀ ਇੱਕ ਕੋਸ਼ਿਸ਼ ਕੁਲਦੀਪ ਸਿੰਘ ਨੇ ਵੀ ਕੀਤੀ, ਪਰ ਸਭ ਵਿਅਰਥ।